ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ Punjabi kitchen ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਿਪੀ ਲੈ ਕੇ ਆਏ ਹਾਂ। ਰੈਸਿਪੀ ਜਿਹੜੀ ਬਣਾਵਾਂਗੇ ਆਪਾਂ, ਉਹ ਸਰਦੀਆਂ 'ਚ ਖਾਣ ਵਾਲੀ ਪੰਜੀਰੀ ਬਣਾਵਾਂਗੇ। ਇਹ ਕੋਈ ਆਮ ਪੰਜੀਰੀ ਨਹੀਂ, ਇਹ ਆਪਾਂ ਉਹ ਪੰਜੀਰੀ ਉਹ ਬਣਾਵਾਂਗੇ ਜਿਹੜੀ ਆਪਾਂ ਜਿਨ੍ਹਾਂ ਨੂੰ ਢੂਈਆਂ ਦੁਖਦੀਆਂ ਨੇ, ਕੋਈ ਗੋਡੇ ਵਗੈਰਾ ਦਰਦ ਕਰਦੇ ਆ ਜਾਂ ਸਰੀਰ 'ਚ ਕਮਜ਼ੋਰੀ ਹੁੰਦੀ ਆ, ਤੇ ਆਪਾਂ ਉਹ ਮਤਲਬ ਕਿ ਢੂਈ ਵਗੈਰਾ ਬਿਲਕੁਲ ਸੈੱਟ ਹੋ ਜਾਂਦੀ ਆ, ਹਰ ਇੱਕ ਤਰ੍ਹਾਂ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਤੇ ਆਪਾਂ ਥੋੜੇ ਸਮਾਨ ਸਪੈਸ਼ਲ ਪਾਵਾਂਗੇ ਤੇ ਉਹ ਸਪੈਸ਼ਲ ਆਪਾਂ ਪੰਜੀਰੀ ਬਣਾਵਾਂਗੇ। ਇਹ 'ਚ ਆਪਾਂ ਕੀ ਕੀ ਸਮਾਨ ਪੈਂਦਾ ਉਹ ਵੀ ਤੁਹਾਨੂੰ ਦਿਖਾਉਂਦੇ ਆ। ਸਮਾਨ ਜਿਹੜਾ ਪਾਵਾਂਗੇ ਜੀ ਉਹ ਦਿਖਾਉਂਦੇ ਆ ਤੁਹਾਨੂੰ ਆਪਾਂ। ਇਹ 'ਚ ਪਾਵਾਂਗੇ ਕਾਜੂ ਪੰਜਾਹ ਗ੍ਰਾਮ, ਸਫੇਦ ਮੁਸਲੀ ਇਹ ਆਪਾਂ ਪੱਚੀ ਗ੍ਰਾਮ ਪਾ ਦਾਂਗੇ, ਚਾਰੇ ਮਗਜ ਹੋ ਗਏ, ਕਿਸ਼ਮਿਸ਼ ਹੋ ਗਈ, ਗੋਂਦ ਹੋ ਗਈ, ਪਿਸਤਾ, ਕਮਰਕਸ, ਲੋਧ, ਸਾਲਮ ਪੰਜਾ, ਇਹਨੂੰ ਨਾ ਪੀਸ ਲਿਆ। ਇਹ ਪੰਜੇ ਜਿਵੇਂ ਹੱਥ ਹੁੰਦਾ ਆਪਾਂ ਇਸ ਤਰ੍ਹਾਂ ਪੰਜੇ ਜਿਹਾ ਹੁੰਦਾ, ਇਹਨੂੰ ਪੀਸ ਲਿਆ, ਪਾਊਡਰ ਬਣਾ ਲਿਆ। ਤੇ ਖਸਖਸ, ਬਦਾਮ, ਸੌਂਫ ਦੇ ਚਾਰ ਚਮਚ, ਕਾਲੀ ਮਿਰਚ ਪਾਵਾਂਗੇ, ਅਜਮੈਣ ਪਾਵਾਂਗੇ ਔਰ ਨਖੋਪਾ ਜਿਹੜਾ ਤੁਸੀਂ ਸਾਬਤਾ ਹੀ ਲੈ ਕੇ ਆ ਸਕਦੇ ਹੋ, ਵੀ ਉਹ ਵੀ ਆਪਾਂ ਪੀਸਣਾ ਹੀ, ਪੀਸ ਕੇ ਹੀ ਪਾਉਣਾ। ਤੇ ਆਪਾਂ ਮੈਂ ਨਾਰੀਅਲ ਦਾ ਬੂਰਾ ਪੀਸਿਆ ਹੋਇਆ ਲੈ ਕੇ ਆਈ ਹਾਂ। ਤੇ ਆਪਾਂ ਪਾਵਾਂਗੇ ਫੁੱਲ ਮਖਾਣੇ। ਫੁੱਲ ਮਖਾਣੇ ਇੱਕ ਪੈਕਟ ਲੈ ਕੇ ਆਏ ਸੀ ਆਪਾਂ, ਹਾਫ ਪਾਵਾਂਗੇ, ਅੱਧਾ ਪੈਕਟ। ਤੇ ਇਹ ਸਾਰੇ ਇੱਕ ਕਿਲੋ ਪੰਜੀਰੀ ਬਣਾਵਾਂਗੇ, ਇੱਕ ਕਿਲੋ ਘਿਓ ਦੀ ਪੰਜੀਰੀ ਬਣਾਵਾਂਗੇ, ਮਤਲਬ ਕਿ ਕਿਲੋ ਘਿਓ ਲੱਤਾ ਆਪਾਂ ਨੇ, ਦੇਸੀ ਘਿਓ, ਦੇਸੀ ਘਿਓ 'ਚ ਬਣਾਵਾਂਗੇ ਆਪਾਂ ਪੰਜੀਰੀ। ਤੇ ਇਹ ਸਾਰਾ ਸਮਾਨ ਆਪਾਂ ਤੁਹਾਨੂੰ ਦਿਖਾਇਆ। ਇਹ ਇਸ ਤੋਂ ਇਲਾਵਾ ਜੇ ਤੁਸੀਂ ਕੁਝ ਸਮਾਨ ਪਾਉਣਾ ਚਾਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਜਿਵੇਂ ਜਾਪੇ ਵਾਲੀ ਲਈ ਹੁੰਦਾ ਆਪਾਂ ਉਹ ਥੋੜੇ ਹੋਰ ਵੱਧ ਸਮਾਨ ਪਾ ਲਾਦੇ ਆ। ਤੇ ਪਰ ਆਪਾਂ ਇਹ ਢੂਈਆਂ ਵਗੈਰਾ ਇਹਦੇ ਨਾਲ ਸੈੱਟ ਹੋਏ ਨੇ, ਬਿਲਕੁਲ ਬਿਲਕੁਲ ਹੀ ਦਰਦ ਨਹੀਂ ਕਰਦੇ ਕੋਈ ਢੂਈ ਕੋਈ ਗੋਡੇ ਵਗੈਰਾ, ਇਸ ਲਈ ਆਪਾਂ ਸਪੈਸ਼ਲ ਪੰਜੀਰੀ ਬਣਾ ਰਹੇ ਹਾਂ। ਚਲੋ ਸਟਾਰਟ ਕਰਦੇ ਹਾਂ ਪੰਜੀਰੀ ਬਣਾਉਣੀ ਜੀ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਚਮਚ ਆਪਾਂ ਘਿਓ ਪਾਵਾਂਗੇ, ਚਮਚ ਜਿਹੜੇ ਵੱਡੇ ਚਮਚ ਆਪਾਂ ਘਿਓ ਪਾ ਕੇ ਨਾ ਜਿਹੜੇ ਫੁੱਲ ਮਖਾਣੇ ਉਹਨਾਂ ਨੂੰ ਥੋੜੇ ਕ੍ਰਿਸਪੀ ਜਿਹਾ ਕਰਾਂਗੇ ਤਾਂ ਕਿ ਉਹ ਚੰਗੀ ਤਰ੍ਹਾਂ ਵਧੀਆ ਪੀਸੇ ਜਾਣ, ਪਾਊਡਰ ਦੀ ਫਾਰਮ 'ਚ ਆ ਜੇ ਤੇ ਪੀਸੇ ਜਾਣ। ਤੇ ਆਪਾਂ ਘਿਓ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਫੁੱਲ ਮਖਾਣੇ ਆਪਾਂ ਇਹ 'ਚ ਕ੍ਰਿਸਪੀ ਕਰਾਂਗੇ। ਲਓ ਜੀ, ਆਪਣਾ ਘਿਓ ਗਰਮ ਹੋ ਚੁੱਕਿਆ ਤੇ ਆਪਾਂ ਜਿਹੜੇ ਫੁੱਲ ਮਖਾਣੇ ਸੀ ਉਹ ਵਿੱਚ ਪਾ ਦਾਂਗੇ। ਆਪਾਂ ਅੱਧਾ ਪੈਕੇਟ ਫੁੱਲ ਮਖਾਣੇ ਦਾ ਪਾਵਾਂਗੇ, ਇਹਨਾਂ ਨੂੰ ਕ੍ਰਿਸਪੀ ਕਰਾਂਗੇ। ਤੁਸੀਂ ਬਿਨਾਂ ਘਿਓ ਤੋਂ ਵੀ ਆਪਾਂ ਕਰ ਸਕਦੇ ਹੋ ਇਹ 'ਚ, ਇਹਨੂੰ ਇਕੱਲਾ ਸੇਕ ਨਾਲ ਹੀ, ਤੇ ਆਪਾਂ ਘਿਓ ਪਾ ਕੇ ਥੋੜਾ ਜਿਹਾ ਜ਼ਿਆਦਾ ਵਧੀਆ ਬਣ ਜਾਂਦਾ। ਲਓ ਜੀ, ਦੇਖੋ ਆਪਣੇ ਮਖਾਣੇ ਬਿਲਕੁਲ ਕ੍ਰਿਸਪੀ ਹੋ ਚੁੱਕੇ ਤੇ ਘਿਓ ਵੀ ਸਾਰਾ ਸੁੱਕ ਲਿਆ। ਤੇ ਆ ਦੇਖੋ ਇਸ ਤਰ੍ਹਾਂ ਹੋ ਗਏ, ਇੰਨੇ ਕ੍ਰਿਸਪੀ ਹੋ ਗਏ। ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਇਹਨਾਂ ਨੂੰ ਆਪਾਂ ਜੇ ਠੰਡੇ ਕਰਕੇ ਨਾ ਇੱਕ ਪਾਊਡਰ ਫਾਰਮ 'ਚ ਲੈ ਕੇ ਆਵਾਂਗੇ, ਪਾਊਡਰ ਬਣਾ ਲਾਂਗੇ, ਇਹਨੂੰ ਠੰਡਾ ਕਰ ਲਾਂਗੇ।
ਲੋ ਜੀ, ਫੁੱਲ ਮਖਾਣੇ ਵੀ ਆਪਾਂ ਇਹਦੇ ਵਿੱਚ ਮਿਕਸ ਕਰਤੇ, ਕਾਜੂ, ਬਦਾਮ, ਪਿਸਤਾ, ਸਾਰੇ ਜਿੰਨੇ ਵੀ ਡਰਾਈ ਫਰੂਟ ਸੀ ਆਪਾਂ ਪਾਉਣੇ ਸੀਗੇ ਉਹ ਸਾਰੇ ਇਕੱਠੇ ਕਰ ਲਏ। ਤੁਸੀਂ ਕਾਸ਼ ਚਾਹੋ ਕੱਟ ਵੀ ਸਕਦੇ ਹੋ, ਤੇ ਪਰ ਆਪਾਂ ਦਰਦਰਾ ਜਿਹਾ ਪੀਸਾਂਗੇ। ਖਸਖਸ ਵਿੱਚ ਹੀ ਪਾਤੀ ਤੇ ਵਿੱਚ ਹੀ ਆਪਾਂ ਇੱਕ ਚਮਚ ਭਰ ਕੇ ਜਮੈਣ ਦਾ ਪਾ ਦਾਂਗੇ, ਇਹ ਵੀ ਵਿੱਚ ਹੀ ਪੀਸੀ ਜਾਊਗੀ। ਤੇ ਜਿਹੜੇ ਆ ਸੌਂਫ ਸੀ ਆਪਾਂ ਉਹ ਵੀ ਪੀਸੀ ਹੋਈ ਸੀ, ਉਹ ਵਿੱਚ ਹੀ ਪਾ ਦਾਂਗੇ, ਉਹ ਵੀ ਤਿੰਨ ਚਾਰ ਚਮਚ ਸੀ, ਟੇਸਟ ਵਧੀਆ ਆਉਂਦਾ। ਕਾਲੀ ਮਿਰਚਾਂ ਪਾਈਆਂ ਸੀ, ਸੱਤ ਅੱਠ ਕਾਲੀਆਂ ਮਿਰਚਾਂ ਪੀਸੀਆਂ ਹੋਈਆਂ ਨੇ। ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਨਾ ਆਪਾਂ ਮਿਕਸੀ ਜੱਗ 'ਚ ਪਾ ਕੇ ਇਹ ਦੁਬਾਰਾ ਪਾਊਡਰ ਬਣਾ ਲਿਆਵਾਂਗੇ, ਦਰਦਰਾ ਜਿਹਾ ਪੇਸਟ, ਬਲਕਿ ਦਰਦਰਾ ਜਿਹਾ ਪੇਸਟ ਲਈ ਪੀਸ ਲਿਆਵਾਂਗੇ ਆਪਾਂ। ਤੇ ਜਿੰਨ ਚਿਰ ਆਪਾਂ ਇਹ ਪੀ ਇਹ ਠੰਡਾ ਹੁੰਦਾ, ਓਨਾ ਚਿਰ ਆਪਾਂ ਆਟਾ ਤੁਹਾਨੂੰ ਦਿਖਾਉਂਦੇ, ਆਟਾ ਭੁੰਨਦੇ ਆ ਜੀ। ਲੋ ਜੀ, ਆਪਣਾ ਜਿਹੜਾ ਘਿਓ ਸੀ ਸਾਰਾ ਇੱਕ ਕਿਲੋ ਘਿਓ ਦੀ ਪੰਜੀਰੀ ਬਣਾ ਰਹੇ ਆ ਆਪਾਂ, ਤੇ ਘਿਓ ਵੀ ਕਿਲੋ ਸੀ ਤੇ ਆਟਾ ਵੀ ਆਪਾਂ ਕਿਲੋ ਹੀ ਲੈਤਾ, ਇੱਕ ਕਿਲੋ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ, ਸੇਕ ਜਿਹੜਾ ਉਹ ਘੱਟ ਰੱਖਾਂਗੇ, ਕੋਈ ਕਾਹਲ ਨਹੀਂ ਕਰਨੀ। ਜਿੰਨਾ ਚੰਗੀ ਤਰ੍ਹਾਂ ਆਟਾ ਭੁੱਜੇਗਾ ਆਪਣਾ, ਓਨੀ ਜਿਹੜੀ ਆਪਣੀ ਪੰਜੀਰੀ ਆ ਉਹ ਸਵਾਦ ਬਣੂਗੀ। ਸੇਕ ਵੱਧ ਨਹੀਂ ਕਰਨਾ, ਸੇਕ ਘੱਟ ਹੀ ਰੱਖਾਂਗੇ ਜੀ ਆਪਾਂ। ਲਓ ਜੀ, ਦੇਖੋ ਆਪਣੇ ਦਸ ਮਿੰਟ ਹੋ ਗਏ ਆਟਾ ਭੁੰਨਦੇ ਨੂੰ, ਤੇ ਆਪਣਾ ਆਟਾ ਭੁੱਜ ਰਿਹਾ। ਤੇ ਆਪਾਂ ਚੰਗੀ ਤਰ੍ਹਾਂ ਆਟੇ ਨੂੰ ਭੁੰਨ ਦੇਣਾ, ਵੀ ਕੱਚਾ ਨਹੀਂ ਰੱਖਣਾ। ਜਦੋਂ ਮਤਲਬ ਕਿ ਐ ਪਤਾ ਲੱਗ ਆਪਾਂ ਨੂੰ ਪਤਾ ਲੱਗ ਜੂ ਵੀ ਆਟਾ ਉਦੋਂ ਭੁੱਜ ਭੁੱਜ ਗਿਆ ਆਪਣਾ, ਤੇ ਜਿਹੜਾ ਘਿਓ ਹੈ ਉਹ ਆਟਾ ਜਿਹੜਾ ਘਿਓ ਛੱਡ ਦੂਗਾ ਜੀ, ਤੇ ਉਦੋਂ ਆਪਾਂ ਨੂੰ ਪਤਾ ਲੱਗ ਜੂ ਵੀ ਆਪਣਾ ਆਟਾ ਜਿਹੜਾ ਉਹ ਚੰਗੀ ਤਰ੍ਹਾਂ ਭੁੱਜ ਚੁੱਕਿਆ। ਤੇ ਹਜੇ ਤਾਂ ਆਪਾਂ ਚੰਗੀ ਹੋਰ ਭੁੰਨਾਂਗੇ ਆਟਾ ਚੰਗੀ ਤਰ੍ਹਾਂ। ਲਓ ਜੀ, ਆਪਾਂ ਆਟਾ ਦੇਖੋ ਭੁੱਜ ਰਿਹਾ ਆਪਣਾ ਆਟਾ, ਤੇ ਇਹਦਾ ਕਲਰ ਵੀ ਦੇਖੋ ਚੇਂਜ ਹੋ ਗਿਆ, ਹਲਕਾ ਜਿਹਾ ਗੋਲਡਨ ਜਿਹਾ ਹੋ ਗਿਆ। ਤੇ ਇਹਨੂੰ ਹੋਰ ਥੋੜਾ ਜਿਹਾ ਆਪਾਂ ਭੁੰਨਾਂਗੇ, ਸੇਕ ਜਿਹੜਾ ਘੱਟ ਸੇਕ ਤੇ ਹੀ ਰੱਖਾਂਗੇ ਆਪਾਂ ਆਟੇ ਨੂੰ ਭੁੰਨਾਂਗੇ, ਜ਼ਿਆਦਾ ਸੇਕ ਨਹੀਂ ਕਰਨਾ। ਬਾਕੀ ਆਟਾ ਜਿਹੜਾ ਭੁੱਜ ਜਾਂਦਾ ਨਾ, ਆਪਾਂ ਨੂੰ ਖੁਸ਼ਬੂ ਆਉਣ ਲੱਗ ਜਾਂਦੀ ਆ, ਤਾਂ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਟਾ ਆਪਣਾ ਭੁੱਜ ਚੁੱਕਿਆ। ਤੇ ਹਜੇ ਖੁਸ਼ਬੂ ਨਹੀਂ ਆਉਣ ਲੱਗੀ, ਇਸ ਕਰਕੇ ਆਪਾਂ ਹੋਰ ਭੁੰਨਾਂਗੇ। ਲਓ ਜੀ, ਆਟਾ ਦੇਖੋ ਭੁੱਜ ਚੁੱਕਿਆ, ਖੁਸ਼ਬੂ ਵੀ ਬਹੁਤ ਆਉਣ ਲੱਗ ਗਈ, ਤੇ ਆਟੇ ਨੇ ਜਿਹੜੇ ਘਿਓ ਸੀ ਉਹ ਵੀ ਛੱਡਤਾ। ਤੇ ਹੁਣ ਆਪਾਂ ਇੱਕ ਚੀਜ਼ ਇਹਦੇ ਪਾ ਪਾਵਾਂਗੇ ਉੱਪਰ ਚੁੱਲ੍ਹੇ ਦੇ ਉੱਪਰ ਹੀ, ਗੂੰਦ। ਗੂੰਦ ਨੂੰ ਆਪਾਂ ਪੀਸ ਲਿਆ ਸੀ, ਪਾਊਡਰ ਬਣਾ ਲਿਆ ਸੀ। ਬਾਕੀ ਜਿਹੜਾ ਸਮਾਨ ਪਾਵਾਂਗੇ ਨੀਚੇ ਉਤਾਰ ਕੇ ਪਾਵਾਂਗੇ। ਜਿਹੜੀ ਗੂੰਦ ਆ ਉਹ ਆਪਾਂ ਚੁੱਲ੍ਹੇ ਤੇ ਹੀ ਬਣਾ, ਸੇਕ ਤੇ ਹੀ ਬਣਾਵਾਂਗੇ, ਭੁੰਨਾਂਗੇ ਨਹੀਂ। ਗੂੰਦ ਨੂੰ ਵੀ ਹਲਕਾ ਜਿਹਾ ਵੀ ਆਟੇ ਦੇ ਨਾਲ ਮਿਕਸ ਹੋਏ ਚੰਗੀ ਤਰ੍ਹਾਂ, ਸੇਕ ਲੱਗ ਜੂਗਾ। ਲੋ ਜੀ, ਆਪਾਂ ਉਤਾਰ ਲਿਆ ਸੀ ਆਪਾਂ ਕੜਾਹੀ ਥੱਲੇ, ਤੇ ਹੁਣ ਪਾਵਾਂਗੇ ਲੋਧ, ਕਮਰਕਸ, ਸਫੇਦ ਮੁਸਲੀ, ਪੰਜਾ। ਇਹਨਾਂ ਸਾਰੀ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਆਪਾਂ ਸਾਰੇ ਮਿਕਸ ਕਰ ਲਿਆ ਦਵਾਈਆਂ ਪਾ ਕੇ। ਹੁਣ ਜਿਹੜੇ ਆਪਾਂ ਡਰਾਈ ਫਰੂਟ ਸੀਗੇ, ਉਹ ਵੀ ਇਹਦੇ 'ਚ ਪਾ ਦਾਂਗੇ। ਡਰਾਈ ਫਰੂਟ ਪਾ ਕੇ ਫੇਰ ਮਿਕਸ ਕਰਾਂਗੇ। ਤੁਸੀਂ ਇਹ 'ਚ ਦਾਣਾ ਖੰਡ ਵੀ ਪਾ ਸਕਦੇ ਹੋ ਤੇ ਦੇਸੀ ਖੰਡ ਵੀ ਪਾ ਸਕਦੇ ਹੋ, ਚਾਹੇ ਪੀਸ ਕੇ ਪਾ ਲਓ, ਤੁਹਾਡੀ ਆਪਣੀ ਮਰਜ਼ੀ ਆ। ਤੇ ਅਸੀਂ ਦੇਸੀ ਖੰਡ ਪਾਵਾਂਗੇ ਇਹ 'ਚ। ਲਓ ਜੀ, ਆਪਾਂ ਸਾਰਾ ਕੁਛ ਪਾਤਾ ਜੀ। ਹੁਣ ਆਪਾਂ ਪਾਵਾਂਗੇ ਇਹ 'ਚ ਕਿਸ਼ਮਿਸ਼ ਤੇ ਦੇਸੀ ਖੰਡ। ਜਿੰਨਾ ਕੁ ਤੁਸੀਂ ਮਿੱਠਾ ਰੱਖਦੇ ਹੋ ਖਾਣਾ, ਓਨਾ ਕੁ। ਆਪਾਂ ਇੱਕ ਕਿਲੋ ਹੀ ਦੇਸੀ ਖੰਡ ਪਾਈ ਹੈ ਤੋਲ ਕੇ ਸਾਰਾ ਚੰਗੀ ਤਰ੍ਹਾਂ। ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਸਾਰੀ ਚੀਜ਼ਾਂ ਨੂੰ। ਆਪਾਂ ਜੀ ਸਾਰੀ ਚੀਜ਼ਾਂ ਨੂੰ ਪਾ ਕੇ ਨਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਕੋਈ ਡਲੀ ਵਗੈਰਾ ਨਾ ਰਹੇ। ਬਾਕੀ ਤੁਸੀਂ ਜਿਹੜੇ ਡਰਾਈ ਫਰੂਟ ਉਹ ਕੱਟ ਕੇ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਲੋ ਜੀ, ਆਪਣੀ ਪੰਜੀਰੀ ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਬਿਨਾਂ ਸਕਿਪ ਕਰੇ ਪੂਰਾ ਦੇਖਿਓ। ਤੁਸੀਂ ਵੀ ਘਰ 'ਚ ਬਣਾਇਓ, ਤੁਹਾਡੇ ਵੀ ਘਰ 'ਚ ਜਿਹੜੇ ਕੋਈ ਬੱਚੇ, ਕੋਈ ਬਜ਼ੁਰਗ ਜਿਨ੍ਹਾਂ ਦੇ ਗਿੱਟੇ ਗੋਡੇ ਦੁਖਦੇ ਆ, ਢੂਈਆਂ ਵਗੈਰਾ ਦਰਦ ਕਰਦੇ ਆ, ਉਹਨਾਂ ਲਈ ਬਣਾ ਕੇ ਦਿਓ ਉਹਨਾਂ ਨੂੰ ਤੇ ਬਹੁਤ ਹੀ ਵਧੀਆ। ਤੇ ਆਪਣੇ ਇਹ ਦਵਾਈ ਇੱਕ ਤਰ੍ਹਾਂ ਬਣ ਜਾਂਦੀ ਪੰਜੀਰੀ ਤੇ ਬਹੁਤ ਫਰਕ ਪੈ ਜਾਂਦਾ ਜਲਦੀ। ਵੀਡੀਓ ਦੇਖਣ ਲਈ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।